ਜਲੰਧਰ ਪੀਏਪੀ ਦੇ ਵਿੱਚ ਅੱਜ ਪੁਲਿਸ ਕਮੈਮੋਰੇਸ਼ਨ ਡੇ ਮਨਾਇਆ ਗਿਆ। ਇਸ ਦੇ ਦੌਰਾਨ DGP ਪੰਜਾਬ ਗੌਰਵ ਯਾਦਵ ਵੀ ਮੌਕੇ ਦੇ ਉੱਪਰ ਪਹੁੰਚੇ ਨੇ। DGP ਦੇ ਵੱਲੋਂ ਨਸ਼ੇ ਦੇ ਖਿਲਾਫ ਬੋਲਦਿਆਂ ਉਹਨਾਂ ਕਿਹਾ ਕਿ ਭਾਰਤ ਦੇ ਵਿੱਚ ਪਹਿਲੀ ਵਾਰ ਪੰਜਾਬ ਪੁਲਿਸ ਨੇ 5800 ਮਾਮਲੇ ਦਰਜ ਕੀਤੇ ਨੇ। ਪੁਲਿਸ ਸਮ੍ਰਿਤੀ ਦਿਵਸ ਨੂੰ ਲੈ ਕੇ ਅੱਜ ਜਲੰਧਰ ਦੇ ਪੀਏਪੀ ਕੰਪਲੈਕਸ ਦੇ ਵਿੱਚ DGP ਗੌਰਵ ਯਾਦਵ ਜਿਹੜੇ ਨੇ ਪਹੁੰਚੇ ਨੇ, ਉਹਨਾਂ ਨੇ ਸ਼ਹੀਦ ਪੁਲਿਸ ਕਰਮੀਆਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦਿਆਂ ਪੰਜਾਬ ਦੇ DGP ਗੌਰਵ ਯਾਦਵ ਨੇ ਨਸ਼ੇ ਦੀ ਖੇਪ ਨੂੰ ਲੈ ਕੇ ਬੋਲਦਿਆਂ ਕਿਹਾ ਕਿ ਭਾਰਤ ਵਿੱਚ ਪਹਿਲੀ ਵਾਰ ਪੰਜਾਬ ਪੁਲਿਸ ਦੇ ਵੱਲੋਂ 5800 ਮਾਮਲੇ ਦਰਜ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਨਸ਼ੇ ਦੇ ਖਿਲਾਫ ਕੰਮ ਕਰਨ ਵਾਲੀ ਪੰਜਾਬ ਪੁਲਿਸ ਪਹਿਲੀ ਪੁਲਿਸ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਦੀ ISI agency ਦੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਆਰਮੀ ਦੇ ਬਦਲਣ ਤੋਂ ਬਾਅਦ ਪੰਜਾਬ ਦੇ ਵਿੱਚ ਇਲੀਗਲ ਐਕਟੀਵਿਟੀਜ਼ ਹੋਰ ਵੀ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਇਸ ਨੂੰ ਲੈ ਕੇ ਪੰਜਾਬ ਪੁਲਿਸ ਅਲੱਗ ਸਟ੍ਰੈਟਜੀ ਦੇ ਨਾਲ ਕੰਮ ਕਰ ਰਹੀ ਹੈ, ਹਥਿਆਰਾਂ ਅਤੇ ਨਸ਼ੇ ਦੀ ਇਲੀਗਲ ਸਮਗਲਿੰਗ ਨੂੰ ਰੋਕਣ ਦੇ ਲਈ ਕਾਮਯਾਬ ਸਾਬਿਤ ਹੋ ਰਹੀ ਹੈ।
ਅਸੀਂ ਜਿਹੜੇ ਸ਼ਹੀਦ ਜਿਹੜੇ ਪੁਲਿਸ ਦੇ ਹੈਗੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਤਰ੍ਹਾਂ ਅਸੀਂ ਜਲੰਧਰ ਇਕੱਠੇ ਹੋਏ ਸੀ। ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ 191 ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਜਿਹੜੀ ਉਸ ਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। Any questions, I would welcome.
Sir, drugs ਦੇ ਉੱਪਰ ਜਿਹੜਾ ਆਪਰੇਸ਼ਨ ਚੱਲ ਰਿਹਾ ਪਿਆ ਲਗਾਤਾਰ, ਇਹਦੇ ਵਿੱਚ ਕੁਝ ਨਵੀਂ ਇਨਪੁਟ ਆਈ ਹੋਵੇ?
ਦੇਖੋ ਜੀ, ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ, ਨਿਰੰਤਰ ਜਾਰੀ ਹੈ। ਜਿਹੜੀ ਇਸ ਵਾਰੀ ਸਾਡੀ ਰਿਕਵਰੀ ਹੈਗੀ, ਉਹ ਹਿਸਟੋਰੀਕਲੀ ਹਾਈ, ਸਾਡੀ ਤਕਰੀਬਨ 1300 ਕਿਲੋ ਤੋਂ ਵੱਧ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਿਡ ਮੈਨਰ ਦੇ ਵਿੱਚ BSF ਦੇ ਨਾਲ, ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਹੈਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ। ਜਿਹੜੇ ਸਿਸਟਮ, ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਨੇ ਇੰਸਟਾਲ ਕੀਤੇ ਸੀ, ਉਹਨਾਂ ਦੇ ਨਾਲ ਨਾਲ BSF ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਫਰਕ ਪਿਆ ਹੈ। ਤੇ at the same time point of sale ਤੇ ਜਿਵੇਂ ਮੁਹੱਲਿਆਂ 'ਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ 5800 FIR ਦਰਜ ਕਰ ਚੁੱਕੇ ਹਾਂ। ਸਾਨੂੰ 16,000 ਦੇ ਕਰੀਬ ਟਿਪਸ ਆਈਆਂ ਸੀ। ਸੋ ਇੱਕ ਇਹ ਇੰਡੀਆ ਦੇ ਵਿੱਚ ਹਾਈਐਸਟ ਜਿਹੜਾ ਕਨਵਰਸ਼ਨ ਰੇਸ਼ੀਓ ਹੈ। ਸੋ ਪੁਆਇੰਟ ਆਫ ਸੇਲ ਤੇ ਵੀ ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਵਿੱਚੋਂ ਸਾਡਾ ਫੋਕਸ ਬਿਗ ਫਿਸ਼ ਤੇ ਵੀ ਹੈਗਾ ਤੇ ਐਟ the same time ਜਿਹੜੇ ਪੈਡਲਰ ਜਿਹੜੇ ਵੇਚਦੇ ਹੈਗੇ, ਜਿਹੜੇ ਕੰਜ਼ਿਊਮਰਸ ਹੈਗੇ, ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ। ਸੋ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ, ਇਹ ਵੀ ਨਾਲ ਹੀ ਨਾਲ ਇਹ ਵੀ ਐਫਰਟਸ ਚੱਲਦੇ ਪਏ।
Bureau report, on point.